ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਸੁਰਜੀਤ ਭੁਮਸੀ। ਅੱਜ ਗੱਲ ਕਰਨ ਲੱਗੇ ਹਾਂ ਜੀਨ ਦੀ। ਜੀਨ ਦਾ ਕੱਪੜਾ ਕਹਿੰਦੇ ਅਮਰੀਕਾ ਦੁਆਰਾ ਤਿਆਰ ਕੀਤਾ ਗਿਆ ਸੀਗਾ। ਅਮਰੀਕਾ ਦੇ ਜੋ ਕੋਲੇ ਦੀਆਂ ਖਾਨਾਂ 'ਚ ਕਾਮੇ ਕੰਮ ਕਰਦੇ ਸੀ, ਉਹਨਾਂ ਨੂੰ ਇੱਕ ਅਜਿਹੇ ਕੱਪੜੇ ਦੀ ਲੋੜ ਸੀ ਜੋ ਨਾ ਤਾਂ ਘਸੇ ਤੇ ਨਾ ਫਟੇ। ਸੋ ਇਸ ਕੱਪੜੇ ਦੀ ਕਾਢ ਕੀਤੀ ਗਈ, ਜੋ ਅੱਜ ਦਾ ਟ੍ਰੈਂਡ ਹੋ ਗਿਆ। ਗੱਲ ਕਰਨ ਲੱਗੇ ਹਾਂ ਜੀਨ ਦੀ। ਕਾਢ ਅਮਰੀਕਾ ਦੀ ਨੇ ਜੀਨਾਂ, ਤੂੰ ਪਾ ਕੇ ਜਚੀ ਫਿਰੇ। ਨੀ ਬਿਜ਼ਨਸ ਮੈਨਾਂ ਦੀ ਏ ਲੁੱਟ, ਮੈਨੂੰ ਲੱਗੇ ਫਸੀ ਫਿਰੇ। ਓ ਨੀ ਲੋਗੋ ਦੇਖ ਸ਼ਾਪਿੰਗਾਂ ਕਰਦੀ, ਤੈਨੂੰ ਕੱਪੜੇ ਦੀ ਨਾ ਪਰਖ। ਲਾਵੇਂ ਤੂੰ ਫੈਸ਼ਨ ਵਾਲੀ ਮੰਡੀ, ਮਾਰ ਕੇ ਗੂਗਲ ਉੱਤੇ ਸਰਚ, ਨਾ ਨਿਕਲੇ ਧਸੀ ਫਿਰੇ। ਕਾਢ ਅਮਰੀਕਾ ਦੀ ਨੇ ਜੀਨਾਂ, ਤੂੰ ਪਾ ਕੇ ਜਚੀ ਫਿਰੇ। ਨੀ ਬਿਜ਼ਨਸ ਮੈਨਾਂ ਦੀ ਏ ਲੁੱਟ, ਮੈਨੂੰ ਲੱਗੇ ਫਸੀ ਫਿਰੇ। ਓ ਫਾਰਮਲ ਪੈਂਟ ਤੇ ਕੁੜੇ ਕਮੀਜ਼ਾਂ, ਪਹਿਚਾਣ ਸਲੀਕੇਦਾਰਾਂ ਦੀ। ਓ ਚੁੰਨੀ ਸਿਰ ਵਾਲਾ ਏ ਤਾਜ ਤੇ ਵੱਖਰੀ ਦਿੱਖ ਸਲਵਾਰਾਂ ਦੀ। ਓ ਚੁੰਨੀ ਸਿਰ ਵਾਲਾ ਏ ਤਾਜ ਤੇ ਵੱਖਰੀ ਦਿੱਖ ਸਲਵਾਰਾਂ ਦੀ। ਤੂੰ ਐਵੇਂ ਭਖੀ ਫਿਰੇ। ਕਾਢ ਅਮਰੀਕਾ ਦੀ ਨੇ ਜੀਨਾਂ, ਤੂੰ ਪਾ ਕੇ ਜਚੀ ਫਿਰੇ। ਨੀ ਬਿਜ਼ਨਸ ਮੈਨਾਂ ਦੀ ਏ ਲੁੱਟ, ਮੈਨੂੰ ਲੱਗੇ ਫਸੀ ਫਿਰੇ। ਓ ਨੀ ਦੇਖ ਕੇ ਟੀਵੀ ਉੱਤੇ ਐਡਾਂ, ਚੇਂਜ ਏ ਕਰਦੇ ਨਵੇਂ ਟ੍ਰੈਂਡ। ਕਹਿਣ ਫਲਾਨਾ ਇਹ ਬ੍ਰੈਂਡ, ਨੀ ਠੱਗੇ ਜਾਂਦੇ ਬਹੁਤ ਫਰੈਂਡ। ਹਾਏ ਨੀ 300 ਦੇ 3000 ਸਟੋਰੀ ਰਚੀ ਫਿਰੇ। ਕਾਢ ਅਮਰੀਕਾ ਦੀ ਨੇ ਜੀਨਾਂ, ਤੂੰ ਪਾ ਕੇ ਜਚੀ ਫਿਰੇ। ਨੀ ਬਿਜ਼ਨਸ ਮੈਨਾਂ ਦੀ ਏ ਲੁੱਟ, ਮੈਨੂੰ ਲੱਗੇ ਫਸੀ ਫਿਰੇ। ਹੋ ਆਖੇ ਸਾਡਾ ਸੜਦਾ ਚੀਨ ਗੁਆਂਢੀ, ਕਿਉਂ ਚੀਜ਼ ਖਰੀਦੇ ਚਾਈਨਾ ਮੇਡ। ਟਰਾਈ ਸਮਝਣ ਦੀ ਨਾ ਕਰਦੀ, ਵੀਕ ਤੈਨੂੰ ਕਰਦੀ ਏ ਹੋ ਖੇਡ। ਟਰਾਈ ਸਮਝਣ ਦੀ ਨਾ ਕਰਦੀ, ਵੀਕ ਤੈਨੂੰ ਕਰਦੀ ਏ ਹੋ ਖੇਡ। ਸਮਝ ਜੋ ਬਚੀ ਫਿਰੇ, ਸਮਝ ਜੋ ਬਚੀ ਫਿਰੇ। ਕਾਢ ਅਮਰੀਕਾ ਦੀ ਨੇ ਜੀਨਾਂ, ਤੂੰ ਪਾ ਕੇ ਜਚੀ ਫਿਰੇ। ਨੀ ਬਿਜ਼ਨਸ ਮੈਨਾਂ ਦੀ ਏ ਲੁੱਟ, ਮੈਨੂੰ ਲੱਗੇ ਫਸੀ ਫਿਰੇ।
ਨੀ ਬਿਜ਼ਨਸ ਮੈਨਾਂ ਦੀ ਏ ਲੁੱਟ, ਮੈਨੂੰ ਲੱਗੇ ਫਸੀ ਫਿਰੇ ਓ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।